ਦਿਲ ਦੀ ਇਹ ਕਹਿ ਧੜਕਣ ਵੱਧ ਜਾਂਦੀ ਜਦੋਂ ਆਹ ਦੇਖਦਾ ਮੈਂ ਕਿ ਕੁਛ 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 ਇਹੋ ਜਿਹਾ ਨਾ ਨਿਕਲ ਜੇ ਮੂੰਹ ਤੋਂ, ਕਿਤੇ ਨਾ ਸਮਾਜ ਕੀ ਕੁਛ ਲੈ ਉਹਨੂੰ ਟੇਢਾ ਲੈ ਜਾਂਦਾ ਕਿ ਆਪਾਂ ਯਾਰ ਮਾਂ ਪਿਓ ਤੋਂ ਅੱਡ ਕਿਵੇਂ ਹੋਣਾ। ਤੇ ਬਹੁਤ ਵੱਡੀ ਗੱਲ ਲੈ, ਇਹ ਬਹੁਤ ਬੁਰੀ ਗੱਲ ਹੈ। ਦਿਲ ਦੀ ਇਹ ਕਹਿ ਧੜਕਣ ਵੱਧ ਜਾਂਦੀ ਜਦੋਂ ਆਹ ਦੇਖਦਾ ਮੈਂ ਕਿ ਕੁਛ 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 ਇਹੋ ਜਿਹਾ ਨਾ ਨਿਕਲ ਜੇ ਮੂੰਹ ਤੋਂ, ਕਿਤੇ ਨਾ ਸਮਾਜ ਕੀ ਕੁਛ ਲੈ ਉਹਨੂੰ ਟੇਢਾ ਲੈ ਜਾਂਦਾ ਬੰਦਾ ਕਹਿੰਦਾ ਤਾਂ ਜੀ ਸਰ।
ਅੱਜ ਦੇ ਫਿਲਮ ਫੈਸਟੀਵਲ ਬਾਰੇ।
ਓ
ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ। ਬਾਈ ਮੈਂ ਨਾ ਮਤਲਬ ਮੈਂ ਇਹ ਉਸ ਕੰਮ 'ਚ ਗੁਆਚਿਆ ਬੈਠਾ ਕਿ ਮੈਂ ਟੈਲੀਫਿਲਮਾਂ ਕਰਦਾ ਹੁੰਦਾ ਸਾਂ, ਤੁਸੀਂ ਮੈਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਬਾਈ, ਟੈਲੀਫਿਲਮਾਂ ਕਰਦਾ ਸਾਂ ਅਤੇ ਮੈਂ ਤਾਂ ਛੋਟੇ ਛੋਟੇ ਹਸ਼ਰ 'ਚ ਕੀਤਾ, ਮਿੱਟੀ ਵਾਜਾ ਕਰ ਮਾਰ ਜੀ ਕੀਤਾ, ਔਰ ਮੈਂ ਅੱਠ ਸਾਲ ਹੋ ਗਏ ਇਸ ਫਿਲਮ ਬਣੀ ਨੂੰ। ਮੈਂ ਸੋਚਿਆ ਨਹੀਂ ਸੀ ਕਿ ਇਹ ਫਿਲਮ ਯਾਰ ਐਡੀ ਵੱਡੀ ਫਿਲਮ ਬਣ ਜੂਗੀ, ਮੈਂ ਖੁਦ ਰੋ ਪਊਂਗਾ ਯਾਰ ਵੀ ਐਡੀ ਐਡੀ ਵੱਡੀ ਫਿਲਮ ਬਣ ਜੂਗੀ ਅਤੇ ਇੰਨੀ ਸੋਹਣੀ। ਜਦੋਂ ਕਿ ਵਿਚਾਰੇ ਮੈਂ ਸਮਝਦਾ ਬਰਾੜ ਕੋਲੇ ਬਾਈ ਜਿੱਥੇ ਅਸੀਂ ਕੀਤੀ ਨਾ ਇਹ ਫਿਲਮ, ਔਰ ਉੱਥੇ ਵਿਚਾਰੇ ਦਾ ਘਰੇ ਰਹਿਣਾ ਸੀ, ਕੋਈ ਪ੍ਰਬੰਧ ਨਹੀਂ, ਉਹ ਕਿਸਾਨ ਬੰਦਾ ਬਾਈ, ਕਿਸਾਨ ਬੰਦਾ ਜਿਹਨੇ ਇਹ ਇਹ ਫਿਲਮਾਈ, ਅਤੇ ਮੈਨੂੰ ਉਹਦਾ ਵਿਚਾਰੇ ਦਾ ਖਰਚਾ ਵੀ ਹੋਇਆ ਸੀ। ਮੈਂ ਕਹਿੰਦਾ ਯਾਰ ਉਹ ਫਿਲਮ ਕਿੱਧਰ ਗਈ ਕੱਚੀਆਂ ਕੰਧਾਂ, ਮੈਂ ਸਭ ਕੁਛ ਆਪਦੇ ਸੀਨ ਵੀ ਭੁੱਲ ਗਿਆ ਸਾਂ। ਸੋ ਇਹ ਮੈਨੂੰ ਲੱਗਿਆ ਅੱਜ ਬਹੁਤ ਚੰਗੀ ਗੱਲ ਕੀਤੀ ਵੀ ਇਸ ਜਗ੍ਹਾ 'ਤੇ ਪਰਮਾਤਮਾ ਇਸ ਜਗ੍ਹਾ ਨੂੰ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਯਾਰ, ਇੱਥੇ ਫਿਲਮ ਵਿਖਾਈ ਗਈ, ਇੱਥੇ ਮੈਨੂੰ ਚੰਗਾ ਲੱਗਿਆ ਇਹ ਫਿਲਮ ਵਿਖਾਈ। ਤੁਸੀਂ ਬਾਕੀ ਕੋਈ ਸਵਾਲ ਪੁੱਛਣਾ ਵੀਰੇ ਤਾਂ ਤੁਸੀਂ ਮੈਨੂੰ।
ਇਸ ਤਰ੍ਹਾਂ ਦੇ ਪ੍ਰਕਾਸ਼ ਫੈਸਟੀਵਲ ਹੋਣੇ ਜ਼ਰੂਰੀ ਨੇ ਕਿ ਨਹੀਂ, ਕਿੰਨੇ ਕੁ ਇੰਪੋਰਟੈਂਟ ਹੈ?
ਬਿਲਕੁਲ ਬਾਈ ਜੀ ਹੋਣੇ ਚਾਹੀਦੇ ਆ। ਮੈਂ ਜਿਹੜੀ ਆ ਫਿਲਮ ਦੀ ਮੈਂ ਗੱਲ ਕਰਦਾ ਵੀ ਅੱਠ ਤੋਂ ਅੱਠ ਸਾਲ ਪਹਿਲਾਂ ਬਣੀ, ਅੱਜ ਘਰ ਘਰ ਦੀ ਕਹਾਣੀ ਹੈ। ਅੱਜ ਨੂੰਹਾਂ ਮਤਲਬ ਵੀ ਮੈਂ ਸਮਝਦਾ ਸੱਸਾਂ ਸਹੁਰਾ ਆਪਦੀਆਂ ਸੱਸਾਂ ਨੂੰ ਆਪਦੇ ਸਹੁਰਿਆਂ ਨੂੰ ਨਹੀਂ ਪੁੱਛਦੀਆਂ, ਬੱਚੇ ਕੀ ਕਰ ਰਹੇ ਨੇ। ਮੈਨੂੰ ਇੱਕ ਗੱਲ ਦਾ ਸੱਚੀ ਪਤਾ ਲੱਗਿਆ ਸੀ ਬੰਦੇ ਨੇ ਕਿ ਮੁੰਡੇ ਅੱਜ ਇਹ ਐਡਜਸਟ ਕਰ ਰਹੇ ਨੇ, ਇਹ ਸੋਚ ਰਹੇ ਨੇ ਕਿ ਆਪਾਂ ਯਾਰ ਮਾਂ ਪਿਓ ਤੋਂ ਅੱਡ ਕਿਵੇਂ ਹੋਣਾ। ਤੇ ਬਹੁਤ ਵੱਡੀ ਗੱਲ ਹੈ, ਇਹ ਬਹੁਤ ਬੁਰੀ ਗੱਲ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਾਡੇ ਸਮਾਜ 'ਚ ਜਿਹੜੇ ਪੁੰਗਰਦੇ ਆ ਰਹੇ ਨੇ, ਜਿਹੜੇ ਬਿਰਧ ਆਸ਼ਰਮ ਹੈ ਨਾ ਯਾਰ, ਮਾਵਾਂ ਬੱਚੇ ਉੱਥੇ ਰੁਲ ਰਹੇ ਨੇ। ਸੋ ਇਹ ਫਿਲਮ ਉਹ ਚੀਜ਼ ਅੱਜ ਤੋਂ ਅੱਠ ਸਾਲ ਪਹਿਲਾਂ ਇਹ ਦਰਸਾਉਂਦੀ ਹੈ, ਔਰ ਇਹ ਜਿਹੇ ਫੈਸਟੀਵਲ ਮੈਂ ਇਹ ਜਿਹੀਆਂ ਫਿਲਮਾਂ ਵਿਖਾ ਮਿਲ ਹੋਣੀਆਂ ਚਾਹੀਦੀਆਂ ਔਰ ਇਹ ਸਮਾਜ ਨੂੰ ਸੇਧ ਦਿੰਦੀਆਂ। ਜੇ ਤੁਸੀਂ ਫਿਲਮਾਂ ਬਾਰੇ ਮੈਨੂੰ ਹੋਰ ਕੋਈ ਸਵਾਲ ਕੋਈ?
ਅੱਛਾ, ਪੰਜਾਬ ਦੀ ਜਿਹੜੀ ਫਿਲਮਾਂ ਨੇ ਉਹਨਾਂ ਨੇ ਪੰਜਾਬ ਨੂੰ ਵੈਸਟਰਨ ਵੱਲ ਲਿਆ ਕੇ ਖੜਾ ਕਰ ਦਿੱਤਾ, ਤੁਸੀਂ ਕਿੰਨੇ ਕੁ ਸਹਿਮਤ ਹੋ ਇਸ ਨਾਲ?
ਵੈਸਟਰਨ ਮਤਲਬ ਮੈਂ ਮੈਂ
ਮੇਰੇ ਕਹਿਣ ਦਾ ਮਤਲਬ ਜਿਹੜਾ ਵੈਸਟਰਨ ਕਲਚਰ ਹੈ, ਉਹ ਜਿਹੜੀ ਪੰਜਾਬੀ ਫਿਲਮਾਂ ਹੋਈਆਂ ਨੇ, ਕਈ ਫਿਲਮਾਂ ਇਦਾਂ ਦੀਆਂ ਆਈਆਂ ਨੇ ਜਿਨ੍ਹਾਂ ਦੇ ਵਿੱਚ ਵੈਸਟਰਨ ਜਿਹੜਾ ਫਿਲਮਾਇਆ ਗਿਆ, ਬਹੁਤ ਸਾਰੀ ਇਦਾਂ ਦੀ ਫਿਲਮਾਂ ਨੇ।
ਹਾਂ ਲੈ ਕਿਹੜੀਆਂ ਫਿਲਮਾਂ?
ਤੁਸੀਂ ਕੀ ਸਹਿਮਤ ਹੋ ਕਿ ਜਿਹੜਾ ਵੈਸਟਰਨ ਕਲਚਰ ਹੈ ਉਹ ਫਿਲਮਾਂ ਦੇ ਨਾਲ ਪੰਜਾਬ ਦੇ ਉੱਤੇ ਹਾਵੀ ਹੋਇਆ?
ਮੈਨੂੰ ਤੁਸੀਂ ਦੱਸੋਗੇ ਕਿਹੜੀ ਫਿਲਮ 'ਚ ਹੋਇਆ ਤਾਂ ਮੈਨੂੰ ਪਤਾ ਲੱਗੇ, ਫਿਰ ਮੈਂ ਉਹਦੇ ਬਾਰੇ ਫਿਲਮ ਬਾਰੇ ਡਿਟੇਲ 'ਚ ਦੱਸ ਸਕਦਾ।
ਦੇਖੋ, ਹਰ ਫਿਲਮ ਦਾ ਅਸੀਂ ਜੇ ਨਾਂ ਲੈਂਦੇ ਆ ਤਾਂ ਉਹ ਕਿਤੇ ਨਾ ਕਿਤੇ ਸਾਡੇ ਤੇ ਵੀ ਕਿੰਤੂ ਪਰੰਤੂ ਹੋ ਜਾਂਦਾ, ਪਰ ਮੇਰਾ ਸਵਾਲ ਸਿੱਧਾ ਤਾਂ ਇਹੀ ਹੈ ਕਿ ਜਿਹੜਾ ਵੈਸਟਰਨ ਕਲਚਰ ਹੈ ਉਹ ਕਾਫੀ ਜ਼ਿਆਦਾ ਅੱਜ ਦੀ ਡੇਟ ਦੇ ਵਿੱਚ ਹਾਵੀ ਹੈ, ਖਾਸ ਕਰਕੇ ਨਿਊ ਜਨਰੇਸ਼ਨ ਦੇ ਉੱਤੇ, ਤੇ ਲੱਗਦਾ ਹੈ ਕਿ ਜਿਹੜੀਆਂ ਫਿਲਮਾਂ ਨੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਕੋਈ ਛਵੀ ਛੱਡੀ।
ਨਹੀਂ ਯਾਰ, ਫਿਲਮਾਂ 'ਚ ਤਾਂ ਮੈਨੂੰ ਤਾਂ ਇਉਂ ਲੱਗਿਆ ਵੀ ਸਾਡਾ ਸੱਭਿਆਚਾਰ ਹੀ ਤੁਰਿਆ ਫਿਰਦਾ ਫਿਲਮਾਂ 'ਚ। ਕੋਈ ਮੈਨੂੰ ਕੋਈ ਇੱਦਾਂ ਨਹੀਂ, ਕੋਈ ਵੈਸਟਰਨ ਵਾਲੀ ਕੋਈ ਗੱਲ ਨਹੀਂ ਲੱਗੀ, ਹੈ ਨਾ। ਜਾਂ ਜਾਂ ਆਪਾਂ ਕਿਸੇ ਮੈਂ ਸਿੰਗਰਾਂ ਦਾ ਨਾਮ ਹੀ ਲੈਣਾ ਚਾਹੁੰਦਾ ਕੋਈ, ਉਹ ਉਹ ਗੱਲਾਂ ਵੱਖਰੀਆਂ ਹੈਗੀਆਂ, ਪਰ ਮੈਂ ਯਾਰ ਫਿਲਮ ਦਾ ਮੈਨੂੰ ਨਹੀਂ ਲੱਗਿਆ ਕਿਤੇ ਕੋਈ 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 ਸਾਡੇ ਬ- ਬੱਚਿਆਂ ਦੇ। ਅੱਜ ਸਾਡੀ ਪੰਜਾਬੀ ਫਿਲਮ ਹੈ, ਅਸੀਂ ਆਪਦੇ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹਾਂ, ਆਪਦੀਆਂ ਬੱਚਿਆਂ 'ਚ, ਆਪਦੀਆਂ ਬੱਚੀਆਂ 'ਚ, ਆਪਦੇ ਪਰਿਵਾਰ 'ਚ ਬਹਿ ਵੇਖ ਰਹੇ ਹਾਂ, ਤਾਂ ਮੈਨੂੰ ਉਹ 'ਚ ਕੋਈ ਲੱਗੀ ਨਹੀਂ ਕੋਈ ਐਡੀ ਕੋਈ ਵਲਗਰ ਗੱਲ ਤਾਂ ਮੈਨੂੰ ਲੱਗੀ ਨਹੀਂ। ਪਤਾ ਨਹੀਂ ਤੁਸੀਂ ਇਹ ਸਵਾਲ ਕੀਤਾ ਜਾਂ ਮੈਨੂੰ ਇਹ ਦੱਸਣਾ ਨਹੀਂ ਆਇਆ, ਜਾਂ ਤੁਸੀਂ ਕਿਹੜੀ ਫਿਲਮ ਦਾ ਨਾਂ ਲਓਗੇ ਤਾਂ ਫਿਰ ਮੈਂ ਉਹਦੇ ਬਾਰੇ ਗੱਲ ਕਰਾਂ। ਮੈਨੂੰ ਲੱਗਦਾ ਸਾਫ਼ ਸੁਥਰਾ।